ਕੀ ਚੋਣ ਕੀਤੀ ਹੈ ਕਿਹੜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਯਾਦਾ ਗਰੁੱਪ ਯੂਥ ਅਕਾਲੀ ਦਲ ਅੰਮ੍ਰਿਤਸਰ ਦੀ ਸਮੁੱਚੀ ਫਤਿਹਗੜ੍ਹ ਸਾਹਿਬ ਦੀ ਕਾਲਜਾਂ ਯੂਨੀਵਰਸਿਟੀਆਂ ਦੀ ਚੋਣ ਕੀਤੀ ਗਈ ਆ, ਜਿਹਦੇ ਵਿੱਚ ਵੱਖ-ਵੱਖ ਅਹੁਦਿਆਂ ਦੇ ਉੱਤੇ ਸਾਡੇ ਗੁਰਸਿੱਖ ਅਤੇ ਬਹੁਤ ਹੀ ਹੋਣਹਾਰ ਸਟੂਡੈਂਟ ਸਾਡੇ ਅਹੁਦੇਦਾਰਾਂ ਦੇ ਨਾਂ ਦੇ ਉੱਤੇ ਆਏ ਨੇ। ਅਸੀਂ ਬਹੁਤ ਵਡਭਾਗੇ ਸਮਝਦੇ ਹਾਂ ਜਿਹੜੇ ਸਿੱਖੀ ਦੇ ਲਈ, ਪੰਜਾਬ ਦੇ ਲਈ ਤੇ ਆਉਣ ਵਾਲੇ ਭਵਿੱਖ ਦੇ ਲਈ ਲੜਾਈ ਲੜਨ ਦੇ ਲਈ ਸਾਡੇ ਨੌਜਵਾਨ ਤਿਆਰ ਨੇ ਅਤੇ ਆਉਣ ਵਾਲੇ ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਿੰਨੇ ਵੀ ਗਲਤ ਕੰਮ ਹੁੰਦੇ ਨੇ, ਉਹਨਾਂ ਨੂੰ ਠੱਲ ਪਾਉਣ ਦੇ ਲਈ ਯਾਦਾ ਗਰੁੱਪ ਫੁੱਲ ਐਕਟਿਵ ਰਹੂਗਾ ਅਤੇ ਜਿੰਨੇ ਵੀ ਚੰਗੇ ਕੰਮ ਹੋਣਗੇ, ਉਹਨਾਂ ਵਿੱਚ ਸਾਡੀ ਪਹਿਲ ਕਦਮੀ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।
ਕਿਹਨੂੰ ਕਿਹਨੂੰ ਕਿਹਦੀ ਕਿਹਦੀ ਚੋਣ ਹੈ, ਕਿਹਨੂੰ ਕਿਹਨੂੰ ਨਿਯੁਕਤ ਕੀਤਾ, ਕਿਹੜੇ ਕਿਹੜੇ ਨਾਮ ਨੇ ਉਹ?
ਨਾਮ ਤਾਂ ਜੀ ਬਹੁਤ ਨੇ ਤੇ ਪੰਜਾਹ ਅਹੁਦੇਦਾਰ ਨੇ ਸਾਡੇ, ਜਿਹਦੇ ਵਿੱਚ ਦਸ ਦਸ ਅਹੁਦੇਦਾਰ ਮੁੰਡਿਆਂ ਤੇ ਕੁੜੀਆਂ ਦੇ ਨੇ ਕਾਲਜਾਂ ਯੂਨੀਵਰਸਿਟੀਆਂ ਦੇ, ਤੇ ਇੱਕ ਜਿਹੜਾ ਬੈਚ ਹੈ ਸ੍ਰੀ ਗੁਰੂ ਗ੍ਰੰਥ ਸਾਹਿਬ ਵਰਲਡ ਯੂਨੀਵਰਸਿਟੀ ਦੇ ਵਿੱਚ ਕੁੜੀਆਂ ਦਾ ਤੇ ਮੁੰਡਿਆਂ ਦਾ ਹੈ, ਦਸ ਦਸ ਦਾ।
ਮੀਤ ਪ੍ਰਧਾਨ ਤੇ ਪ੍ਰਧਾਨ ਕੌਣ ਚੁਣੇ ਗਏ ਨੇ?
ਅੱਜ ਮਨਜੋਤ ਪ੍ਰੀਤ ਸਿੰਘ ਪ੍ਰਧਾਨ ਲਾਏ ਗਏ ਨੇ ਅਤੇ ਕੁੜੀਆਂ ਦੇ ਵਿੱਚ ਦੇ ਵਿੱਚ ਪ੍ਰਭਜੋਤ ਕੌਰ, ਉਹਨੂੰ ਪ੍ਰਧਾਨ ਲਾਇਆ ਗਿਆ ਹੈ।
ਕਿਹਦੀ ਸਰਪ੍ਰਸਤੀ 'ਚ ਜਿਹੜਾ ਇਹ ਪ੍ਰੋਗਰਾਮ ਲਿਖਿਆ ਗਿਆ ਹੈ?
ਇਹ ਸਾਰੀ ਸਰਪ੍ਰਸਤੀ ਸਰਦਾਰ ਤਜਿੰਦਰ ਸਿੰਘ ਦਿਓਲ ਜੀ ਦੀ ਨਿਗਰਾਨੀ ਹੇਠ ਹੋਈ ਆ, ਜਿਹੜੇ ਪੰਜਾਬ ਦੇ ਪ੍ਰਧਾਨ ਨੇ ਯੂਥ ਅਕਾਲੀ ਦਲ ਅੰਮ੍ਰਿਤਸਰ। ਵਾਹਿਗੁਰੂ ਜੀ ਕਾ ਖਾਲਸਾ।
ਕੀ ਕਹਿਣਾ ਚਾਹੋਗੇ ਅੱਜ ਜਿਹੜੇ ਸਟੂਡੈਂਟਾਂ ਨੂੰ ਤੁਸੀਂ ਆ ਕੇ ਅ, ਥਾਪੜਾ ਦਿੱਤਾ?
ਤੇ ਕੀ ਮੰਤਵ ਆ ਤੁਹਾਡਾ ਜਿਹੜਾ ਕਿ ਇਹ ਇਹ ਜਿਵੇਂ?
ਪਿਛਲੇ ਸਮੇਂ ਦੇ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਨੇ ਅ, ਸਰਦਾਰ ਜਸਪਾਲ ਸਿੰਘ ਜੀ ਨੂੰ ਅ, ਸਾਰੇ ਪੰਜਾਬ, ਆਲ ਪੰਜਾਬ ਦਾ ਯੂਨੀਵਰਸਿਟੀਆਂ ਕਾਲਜ ਦਾ ਇੰਚਾਰਜ ਲਾਇਆ ਸੀ ਤੇ ਇਹਨਾਂ ਦੀ ਡਿਊਟੀ ਲਾਈ ਗਈ ਸੀ ਕਿ ਕਾਲਜਾਂ ਯੂਨੀਵਰਸਿਟੀਆਂ ਜਾ ਕੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੀ ਗੱਲ ਕੀਤੀ ਜਾਵੇ, ਪੰਜਾਬ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾਵੇ ਤੇ ਪੰਜਾਬ ਦੇ ਨਾਲ ਹੁੰਦੇ ਜਾ ਰਹੇ ਵਿਤਕਰਿਆਂ ਦੀ ਗੱਲ ਕੀਤੀ ਜਾਵੇ। ਕਾਲਜਾਂ ਯੂਨੀਵਰਸਿਟੀਆਂ ਦੇ ਵਿੱਚ ਜਿਹੜੀ ਫਿਰਕੋ ਫਿਰਕਾ ਪ੍ਰਸਤੀ ਵੱਧ ਰਹੀ ਹੈ, ਉਹਨੂੰ ਕਿਵੇਂ ਠੱਲ ਪਾਈ ਜਾਵੇ, ਨਸ਼ਿਆਂ ਨੂੰ ਕਿਵੇਂ ਠੱਲ ਪਾਈ ਜਾਵੇ ਤੇ ਨੌਜਵਾਨਾਂ ਨੂੰ ਸਹੀ ਸੇਧ ਦੇ ਕੇ ਜਿਹੜੇ ਗੁਰੂ ਦੇ ਨਾਲ ਜੋੜਿਆ ਜਾਵੇ। ਸੋ ਅੱਜ ਉਸ ਕਾਰਜ ਦੇ ਵਿੱਚ ਸਰਦਾਰ ਜਸਪਾਲ ਸਿੰਘ ਜਿਹੜੇ ਸਫਲ ਹੋਏ ਨੇ ਤੇ ਅਸੀਂ ਇਹਨਾਂ ਨੂੰ ਮੁਬਾਰਕਬਾਦ ਦਿੰਦੇ ਕਿ ਇਹਨਾਂ ਨੇ ਬੜੀ ਮਿਹਨਤ ਦ੍ਰਿੜਤਾ ਦੇ ਨਾਲ ਦਿਨ ਰਾਤ ਇੱਕ ਕਰਕੇ ਆਪਣੇ ਕਾਰਜ ਨੂੰ ਨੇਪਰੇ ਚਾੜ੍ਹਿਆ।
ਠੀਕ ਹੈ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਫਤਿਹਗੜ੍ਹ ਸਾਹਿਬ ਦੇ ਵਿੱਚ ਸਾਰੇ ਕਾਲਜਾਂ ਦੇ ਵਿੱਚ ਯਾਦਾ ਗਰੁੱਪ ਵੱਲੋਂ ਯੂਥ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਪ੍ਰਧਾਨ ਲਾਏ ਗਏ ਹਨ। ਸਾਰੇ ਕਾਲਜਾਂ ਦੇ ਵਿੱਚ, ਯੂਨੀਵਰਸਿਟੀਆਂ ਦੇ ਵਿੱਚ ਜਿੰਨੇ ਵੀ ਜਵਾਕ ਜੋ ਕਿ ਇਸ ਅਹੁਦੇ ਦੇ ਦਾਅਵੇਦਾਰ ਸਨ, ਉਹਨਾਂ ਨੂੰ ਲਾਇਆ ਗਿਆ ਹੈ।
ਤੇ ਕੀ ਕਹਿਣਾ ਚਾਹੁੰਦੇ ਹੋ ਅੱਗੇ ਜਿਹੜੇ ਕਿ ਬੱਚੇ ਲਾਏ ਨੇ?
ਜਥੇਬੰਦੀ ਦਾ, ਸਾਡੇ ਗਰੁੱਪ ਦਾ ਇੱਕ ਹੀ ਕਹਿਣਾ ਜੀ, ਅਸੀਂ ਪੰਜਾਬ ਦੇ ਵਿੱਚ ਨਸ਼ੇ ਬੰਦ ਕਰਨੇ ਹਨ ਯੂਥ ਨੂੰ ਨਾਲ ਲੈ ਕੇ, ਯੂਥ ਦੇ ਸਹਾਰੇ ਦੇ ਨਾਲ, ਕਿਉਂਕਿ ਕਾਲਜ ਯੂਨੀਵਰਸਿਟੀ ਦੇ ਵਿੱਚ ਯੂਥ ਪੜ੍ਹਦਾ ਹੈ ਤੇ ਜੇ ਆਪਾਂ ਆਪਣੀ ਹੋਂਦ ਦੇ ਲਈ ਨਹੀਂ ਲੜੇ, ਆਪਣੀ ਲੜਾਈ ਆਪਣੀ ਹੋਂਦ ਦੀ ਹੈ, ਆਪਣੇ ਪੰਜਾਬ ਦੇ ਲਈ ਹੈ, ਪੰਜਾਬੀਅਤ ਲਈ ਹੈ। ਧੰਨਵਾਦ।
ਅੱਜ ਤੁਹਾਨੂੰ ਪ੍ਰਧਾਨ ਥਾਪਿਆ ਗਿਆ ਹੈ, ਕੀ ਕਰਨਾ ਚਾਹੋਗੇ?
ਕੀ ਕਹਿਣਾ ਚਾਹੁੰਦੇ ਹੋ?
ਤੁਹਾਡਾ ਪਹਿਲ ਕਦਮੀ ਕੀ ਹੋਊਗੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਸਾਡੇ ਯੂਥ ਵਿੰਗ ਦੇ ਜਨਰਲ ਸਕੱਤਰ ਸਰਦਾਰ ਜਸਪਾਲ ਸਿੰਘ ਜੀ ਦਾ, ਤੇ ਬਾਅਦ ਦੇ ਵਿੱਚ ਉਹਨਾਂ ਦਾ ਅ, ਅ, ਸਰਦਾਰ ਸਰਦਾਰ ਤਜਿੰਦਰ ਸਿੰਘ ਦਿਓਲ ਜੀ ਦਾ, ਜਿਹੜੇ ਯੂਥ ਵਿੰਗ ਦੇ ਪ੍ਰਧਾਨ ਨੇ। ਮੈਂ ਬਹੁਤ ਬਹੁਤ ਧੰਨਵਾਦੀ ਉਹਨਾਂ ਦਾ, ਉਹਨਾਂ ਨੇ ਸਾਨੂੰ ਚੁਣਿਆ ਤੇ ਅਸੀਂ ਪੂਰਾ ਆਪਣਾ ਯੋਗਦਾਨ ਨਿਭਾਵਾਂਗੇ, ਪੂਰੇ ਤਹਿ ਦਿਲੋਂ ਕੰਮ ਕਰਾਂਗੇ। ਯੂਨੀਵਰਸਿਟੀ ਦੇ ਵਿੱਚ ਸਭ ਤੋਂ ਸਾਡੀ ਸਾਡੀ ਸਭ ਤੋਂ ਵੱਡੀ ਸੋਚ ਹੈ ਯੂਨੀਵਰਸਿਟੀ ਦੇ ਵਿੱਚ ਏਕਾ ਰਹੇ ਤੇ ਸਾਰੇ ਵਿਦਿਆਰਥੀ ਇੱਕ ਦੂਜੇ ਨਾਲ ਰਲ ਮਿਲ ਕੇ ਰਹਿਣ, ਤੇ ਬਾਅਦ ਦੇ ਵਿੱਚ ਜਿਹੜੇ ਯੂਨੀਵਰਸਿਟੀਆਂ ਦੇ ਵਿੱਚ ਗਲਤ ਕੰਮ ਹੁੰਦੇ ਨੇ ਨਸ਼ਿਆਂ ਪ੍ਰਤੀ ਜਾਂ ਹੋਰ ਵੀ ਕਈ ਗਲਤ ਐਕਟੀਵਿਟੀਆਂ ਹੁੰਦੀਆਂ ਨੇ, ਉਹਨਾਂ ਪ੍ਰਤੀ ਅਸੀਂ ਖੜ੍ਹੇ ਹਾਂ ਡਟ ਕੇ, ਉਹਨਾਂ ਦੇ ਨਾਲ ਲੜਾਂਗੇ ਤੇ ਯੂਨੀਵਰਸਿਟੀ ਦੇ ਵਿੱਚ ਅਸੀਂ ਕੋਈ ਵੀ ਗਲਤ ਕੰਮ ਹੁੰਦਾ ਤਾਂ ਅਸੀਂ ਮਿਲ ਕੇ ਸਾਰਾ ਹੱਲ ਕਰਾਂਗੇ।
ਪ੍ਰਧਾਨ ਨਿਯੁਕਤ ਕੀਤਾ ਗਿਆ ਹੈ, ਕੀ ਕਹਿਣਾ ਚਾਹੁੰਦੇ ਹੋ?
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਸਰਦਾਰ ਜਸ ਅ, ਜਸਪਾਲ ਸਿੰਘ ਅ, ਨੇ ਵੀਰੇ ਨੇ ਮੈਨੂੰ ਪ੍ਰਧਾਨ ਨਿਯੁਕਤ ਕੀਤਾ, ਤਾਂ ਮੈਂ ਇਸ ਚੀਜ਼ ਤੇ ਬਹੁਤ ਪ੍ਰਾਊਡ ਫੀਲ ਕਰਦੀ ਹਾਂ ਤੇ ਮੈਂ ਤੇ ਮੇਰੀ ਸਾਰੀ ਟੀਮ ਬਹੁਤ ਵਧੀਆ ਕੰਮ ਕਰਾਂਗੇ। ਜੋ ਵੀ ਯੂਨੀਵਰਸਿਟੀ ਦੇ ਵਿੱਚ ਜੋ ਮਾੜੇ ਕੰਮ ਹੋ ਰਹੇ ਨੇ, ਅਸੀਂ ਉਹਨਾਂ ਨੂੰ ਖਤਮ ਕਰਾਂਗੇ ਤੇ ਬੱਚਿਆਂ ਨੂੰ ਸਿੱਖੀ ਤੇ ਚੰਗੇ ਰਾਹ ਤੇ ਜ਼ਰੂਰ ਪਾਵਾਂਗੇ।
ਕਿਹੜੀਆਂ ਕਮੀਆਂ ਦੇਖਦੇ ਹੋ ਜਿਹੜੀਆਂ ਤੁਸੀਂ ਸੁਧਾਰਨਾ ਚਾਹੁੰਦੇ ਹੋ?
ਕਮੀਆਂ ਇਹਦੇ ਵਿੱਚ ਮੇਨ ਇਹੀ ਨੇ ਕਿ ਨਸ਼ੇ, ਅੱਜ ਕੱਲ੍ਹ ਬੱਚੇ ਆਮ ਨਸ਼ਾ ਕਰ ਰਹੇ ਨੇ, ਕੁੜੀਆਂ ਵੀ। ਇਵਨ ਮੈਂ ਦੇਖਿਆ ਕਿ ਯੂਨੀਵਰਸਿਟੀ ਦੇ ਵਿੱਚ ਵੀ ਨਸ਼ਾ ਸੁੱਟਿਆ ਹੁੰਦਾ ਹੈ, ਤੰਬਾਕੂ ਵਗੈਰਾ, ਤੇ ਹੋਰ ਬੱਚੇ ਰੈਗਿੰਗ ਬਹੁਤ ਜ਼ਿਆਦਾ ਚੱਲ ਰਹੀ ਆ ਨਾ, ਮੁੰਡਿਆਂ ਨੂੰ ਕੁੜੀਆਂ ਨੂੰ ਛੇੜਨਾ ਜਾਂ ਕੁੜੀਆਂ ਦਾ ਨਾ ਗਲਤ ਰਸਤੇ ਜਾਣਾ, ਤਾਂ ਉਹ ਚੀਜ਼ਾਂ ਨੂੰ ਅਸੀਂ ਮੇਨ ਆਪਣਾ ਮੁੱਦਾ ਰੱਖਾਂਗੇ ਤੇ ਉਹਨਾਂ ਨੂੰ ਜ਼ਰੂਰ ਜਲਦੀ ਠੱਲ ਪਾਵਾਂਗੇ ਉਹਨਾਂ ਚੀਜ਼ਾਂ।